ਸਾਲਿਓ, ਕਿੰਨੀਆਂ ਜਨਾਨੀਆਂ ਤੁਹਾਡੇ ਤਿੰਨਾਂ ਦੀਆਂ? ਤਿੰਨ।
ਸਾਲਿਆ, ਤੁਹਾਡੇ ਵਾਲੇ ਪਾਸੇ ਤਿੰਨਾਂ ਨਾਲ ਪੂਰਾ ਪਿੰਡ ਵਿਆਹੁੰਦੇ ਹੁੰਦੇ ਆ? ਸਾਲਿਆ, ਅਸੀਂ ਤਿੰਨ ਜਾਣੇ ਆ, ਤਿੰਨਾਂ ਦੀਆਂ ਤਿੰਨੇ ਹੋਣੀਆਂ।
ਓ ਸ਼ਰਮ ਕਰੋ ਸ਼ਰਮ। ਸਾਲਿਓ, ਤੁਹਾਡੇ ਤੋਂ ਇੱਕ ਇੱਕ ਨਹੀਂ ਸਾਂਭੀ ਜਾਂਦੀ। ਇੱਧਰ ਦੇਖੋ, ਕੱਲਾ ਹੀ ਕਿੰਨੀਆਂ ਸਾਂਭੀ ਬੈਠਾ।
ਸਾਲਿਆ, ਜਿੱਦਾਂ ਦੀਆਂ ਸਾਡੀਆਂ ਨਾ, ਉਦਾਂ ਦੀ ਇੱਕ ਸਾਂਭ ਕੇ ਦਿਖਾ। ਬਾਬਾ ਰਾਮਦੇਵ ਦੇ ਅਲੋਮ ਵਿਲੋਮ ਵਾਂਗੂ ਤੇਰੇ ਸਾਹ ਉੱਤੇ ਥੱਲੇ ਹੋ ਕੇ ਗੱਲ ਕਰੀਂ। ਬਕਵਾਸ ਮਾਰਦਾ ਪਿਆ ਕੇ ਲੰਡੀ ਚ ਦਾਰੂ, ਸਾਲਾ ਹਵਾ ਕਰੀ ਜਾਂਦਾ ਯਾਰ।
ਹਵਾ ਨਹੀਂ ਕਰਦਾ, ਤੁਹਾਨੂੰ ਜ਼ਿੰਦਗੀ ਦੀ ਸੱਚਾਈ ਦੱਸਦਾ। ਮਰਦ ਉਹੀ ਜਿਹੜਾ ਜਨਾਨੀ ਨੂੰ ਕੁਸਕਣ ਨਾ ਦੇਵੇ। ਸਾਲਿਓ, ਤੁਹਾਡੇ ਮਾੜੇ ਹਾਲਾਤ ਦੇਖ ਕੇ ਇੱਕ ਸ਼ੇਰ ਯਾਦ ਆਇਆ ਅੱਜ।
ਸਾਨੂੰ ਵੀ ਬੜੇ ਸ਼ੇਰ ਆਉਂਦੇ ਹੁੰਦੇ ਸੀ ਗੁਰੂਆ ਵਿਆਹ ਤੋਂ ਪਹਿਲਾਂ। ਹੋ ਲੈਣ ਦੇ ਤੇਰਾ ਵੀ, ਰਸੋਈ 'ਚ ਵੜ ਵੜ ਕੇ ਸੈਡ Song ਨਾ ਨਾ ਲਿਖਿਆ ਕਰੇਗਾ ਤਾਂ ਗੱਲ ਕਰੀਂ।
ਆ ਜੱਟ ਅੱਜ ਵੀ ਰਾਜ ਕਰਦਾ ਤੇ ਵਿਆਹ ਤੋਂ ਬਾਅਦ ਵੀ ਰਾਜ ਕਰੂ।
ਉਹ ਜਿਵੇਂ ਤੂੰ ਉੱਡਿਆ ਫਿਰਦਾ ਨਾ ਸਾਲਿਆ, ਤੇਰਾ ਤਾਂ ਹੁਣ ਜਨਾਨੀ ਇਲਾਜ ਕਰੂ।
ਓ ਮੈਂ ਤਾਂ ਰਾਜ ਹੀ ਕਰੂੰ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹੀ ਹਾਂ।
ਬੈਠਾ ਰਹਿ ਇੱਥੇ ਯਾਰ, ਸਾਨੂੰ ਤਾਂ ਜਨਾਨੀਆਂ ਉਡੀਕਦੀਆਂ ਨੇ ਨਾ। ਚਲੋ ਚੱਲੀਏ ਓਏ।
ਤੁਸੀਂ ਤਿੰਨੋਂ ਮੇਰੇ ਫੇਸਬੁੱਕ ਤੇ ਦੋਸਤ ਹੋ ਨਾ?
ਹੈਗੇ ਆ, ਕਿਉਂ?
ਬਸ ਫਿਰ ਫੇਸਬੁੱਕ ਤੱਕ ਹੀ ਰਹੋ ਡਰਪੋਕੋ। ਖਬਰਦਾਰ ਜੇ ਚਾਰ ਬੰਦਿਆਂ 'ਚ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਸਾਲੀ ਦਾਰੂ ਨਾਲ ਜਾਮਣਾਂ ਖਾਣ ਵਾਲੀ ਕੌਮ।
ਵੀਰ ਜੀ, ਪਿਸਤੇ ਅਸੀਂ ਵੀ ਬੜੇ ਖਾਂਦੇ ਸੀ ਦਾਰੂ ਨਾਲ। ਆਹ ਤਾਂ ਵਿਆਹ ਤੋਂ ਬਾਅਦ ਸਾਲੀ ਟੈਨਸ਼ਨਾਂ ਨੇ ਸ਼ੂਗਰ ਕਰਤੀ, ਜਾਮਣਾਂ ਤੇ ਆ ਗਏ ਸਾਲੇ।
ਐਸਾ ਘਟੀਆ ਬੰਦਾ, ਇਹਨੂੰ ਸਾਲੇ ਨੂੰ ਕੀ ਪਤਾ ਵਿਆਹ ਵਰੇ ਦੀ ਜ਼ਿੰਦਗੀ ਕੀ ਹੁੰਦੀ ਹੈ। ਸੱਚ ਕਿਹਾ ਚਾਰਲੀ ਚੈਪਲਨ ਨੇ ਕਿ 365 ਚ ਲਿੱਤਰ ਮਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰ ਦੇ।
ਉਹ ਚਾਰਲੀ ਚੈਪਲਨ ਦੀਆਂ ਮੈਂ 50 ਫਿਲਮਾਂ ਦੇਖੀਆਂ ਨੇ, ਇੱਕ 'ਚ ਵੀ ਨਹੀਂ ਬੋਲਿਆ, ਬਸ ਐਂ ਕਰਦਾ ਰਿਹਾ।
ਉਹ ਸਾਲੇ, ਉਹ ਅੰਗਰੇਜ਼ੀ ਫਿਲਮਾਂ 'ਚ ਕੰਮ ਕਰਦਾ ਸੀ ਉਹ, ਜੇ ਬੋਲਦਾ ਵੀ ਤੁਹਾਨੂੰ ਕਿਹੜਾ ਸਮਝ ਆਉਣੀ ਸੀ।
ਸਮਝ ਤਾਂ ਸਾਡੀ ਜਨਾਨੀਆਂ ਨੇ।